ਤਿੰਨ ਦਿਨ ਹੋਟਲ 'ਚ ਕੈਮਰੋਨ ਅੱਸੀ ਸੈਕਟਰ ਬੁਲਾ ਕੇ ਉੱਥੇ ਮੈਨੂੰ ਰੱਖਿਆ। ਇਸ ਚੀਜ਼ ਦਾ ਬਿਲਕੁਲ ਨਹੀਂ ਅੰਦਾਜ਼ਾ ਸੀ ਕਿ ਇਹ ਬੰਦੇ ਨੇ ਮੇਰੀ ਅਸ਼ਲੀਲ ਵੀਡੀਓ ਬਣਾ ਕੇ ਕਦੀ ਲੀਕ ਕਰੂਗਾ, ਕਿਉਂਕਿ ਸਰ ਤੁਸੀਂ ਆਪ ਸਿਆਣੇ, ਅਗਰ ਇਹ ਬੰਦੇ ਨੇ ਮੇਰੇ ਨਾਲ ਵਿਆਹ ਕਰਾਇਆ, ਦਿਲੋਂ ਮੈਨੂੰ ਆਪਦੀ ਘਰ ਵਾਲੀ ਮੰਨਿਆ ਹੁੰਦਾ ਤੇ ਮੇਰੀ ਇਹੋ ਜਿਹੀ ਚੀਜ਼ ਬਣਾਉਂਦਾ ਹੀ ਕਿਉਂ? ਇੰਸਟਾਗ੍ਰਾਮ ਤੇ ਕਮਲਪ੍ਰੀਤ ਸਿੰਘ ਢਿੱਲੋਂ ਮਿਲਿਆ ਸੀ, ਠੀਕ ਹੈ, ਜਿਸ ਦੀ ਮੇਰੇ ਨਾਲ ਫਸਟ ਮੁਲਾਕਾਤ ਤੇਈ ਜੂਨ ਨੂੰ ਹੋਈ ਸੀਗੀ, ਜਿਸ ਨੇ ਮੈਨੂੰ ਮੁਲਾਕਾਤ 'ਤੇ ਹੀ ਕਹਿ ਦਿੱਤਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਮੈਂ ਕੋਈ ਲਿਵਿੰਗ 'ਚ ਨਹੀਂ ਰਹਿੰਦਾ, ਮੈਂ ਕੋਈ ਰਿਲੇਸ਼ਨ 'ਚ ਨਹੀਂ ਰਹਿੰਦਾ, ਮੈਂ ਸਿੱਧਾ ਵਿਆਹ ਹੀ ਕਰਾਉਣਾ। ਜੋ ਉਸਦੇ ਹਾਲਾਤ ਦੇਖ ਕੇ ਮੈਂ ਉਹਨੂੰ ਮਨਾ ਕਰ ਦਿੱਤਾ ਸੀ ਕਿ ਮੈਂ ਤੇਰੇ ਨਾਲ ਇੱਕਦਮ ਰੈਡੀ ਨਹੀਂ ਹੋ ਸਕਦੀ, ਮੈਂ ਆਪਦੇ ਘਰੇ ਗੱਲ ਕਰਨੀ ਆ ਜਾਂ ਕੁਝ ਵੀ ਲਾ ਲਓ। ਜਦ ਮੈਂ ਆਪਦੇ ਘਰੇ ਗੱਲ ਕੀਤੀ, ਮੇਰੀ ਫੈਮਿਲੀ ਨੇ ਮਨਾ ਕਰਤਾ ਕਿ ਅਸੀਂ ਚੰਡੀਗੜ੍ਹ ਦੇ ਮੁੰਡੇ ਨਾਲ ਵਿਆਹ ਨਹੀਂ ਹੋਣ ਦੇਣਾ, ਕਿਉਂਕਿ ਸਾਨੂੰ ਨਹੀਂ ਪਤਾ ਉਹ ਨਸ਼ੇ ਕਰਦਾ, ਉਹ ਕਿਹਦੀ ਫੈਮਿਲੀ ਤੋਂ ਬਿਲੋਂਗ ਕਰਦਾ, ਅਸੀਂ ਮਤਲਬ ਨਹੀਂ ਹੈਗੇ ਤੇਰੇ ਹੱਕ 'ਚ। ਕੋਰਟ ਮੈਰਿਜ ਦੇ ਥਰੂ ਇਹਨੇ ਮੇਰੇ ਤੋਂ ਚਾਲੀ ਹਜ਼ਾਰ ਰੁਪਏ ਵੀ ਲਿੱਤੇ, ਪਰ ਇਹਨੇ ਕੋਰਟ ਮੈਰਿਜ ਨਹੀਂ ਕਰਵਾਈ। ਇਹਨੇ ਸਿਰਫ ਗੁਰਦੁਆਰੇ 'ਚ ਮੇਰੇ ਨਾਲ ਲਾਵਾਂ ਲਿੱਤੀਆਂ, ਉੱਥੇ ਮਤਲਬ ਕਿ ਆਪ ਹੱਥੀਂ ਲਿਖਿਆ, ਸਟੈਂਪ ਪੇਪਰ ਲੱਗੀ, ਅੰਗੂਠਾ ਲਾਇਆ, ਸਭ ਕੁਝ ਕੀਤਾ। ਇਹਨਾਂ ਨੇ ਕੁਝ ਗੱਲਾਂ ਮੈਨੂੰ ਇਹੋ ਜਿਹੀਆਂ ਕਹੀਆਂ ਕਿ ਜੋ ਜੋ ਮੇਰੀ ਮਤਲਬ ਕਿ ਮੈਨੂੰ ਨਹੀਂ ਸਹੀ ਲੱਗਿਆ, ਮੈਂ ਇਹਨਾਂ ਨੂੰ ਮਨਾ ਕਰ ਦਿੱਤਾ। ਇਹ ਕਹਿੰਦੇ ਸਾਡੀ ਕੁੜੀ ਚਿੱਟੇ ਦੇ ਕੇਸ 'ਚ ਅੰਦਰ ਆ, ਉਹਨੂੰ ਜ਼ਮਾਨਤ ਵਾਸਤੇ ਨੱਬੇ ਲੱਖ ਪਚਾਨਵੇਂ ਲੱਖ ਚਾਹੀਦਾ, ਸਾਡਾ ਕੁਝ ਲੋਨ ਚੱਲ ਰਿਹਾ ਇੱਦਾਂ ਇੱਦਾਂ। ਮੈਂ ਇਹਨਾਂ ਨੂੰ ਮਨਾ ਕਰ ਦਿੱਤਾ ਕਿ ਮੈਂ ਇਹ ਕੰਮ ਨਹੀਂ ਕਰ ਸਕਦੀ। ਇਹਨਾਂ ਨੇ ਮੇਰੇ ਨਾਲ ਬਹਿਸ ਬਸਾਈ ਕਰਨੀ ਸਟਾਰਟ ਕਰ ਦਿੱਤੀ, ਇਹਨਾਂ ਨੇ ਮੈਨੂੰ ਘਰੋਂ ਬਾਹਰ ਕੱਢਤਾ। ਅਗਲੇ ਦਿਨ ਇਹਨਾਂ ਨੇ ਮੁੰਡੇ ਨੂੰ ਬੇਦਖਲ ਵੀ ਕਰਤਾ, ਜੋ ਕਿ ਸਰ ਇਹਨਾਂ ਨੇ ਅਖਬਾਰ 'ਚ ਕਢਵਾਇਆ। ਤਿੰਨ ਚਾਰ ਦਿਨਾਂ ਵਾਸਤੇ ਭੱਜ ਗਿਆ ਸੀ ਘਰੋਂ। ਮੈਂ ਸਿਟੀ Kharar ਥਾਣੇ 'ਚ ਰਿਪੋਰਟ ਦਿੱਤੀ ਸੀਗੀ ਕਿ ਸਰ ਮੇਰਾ ਘਰ ਵਾਲਾ ਲੱਭਦਾ ਨਹੀਂ ਪਿਆ, ਮੈਨੂੰ ਉਹਨੂੰ ਲੱਭ ਕੇ ਦਿਓ ਨਾ। ਤਿੰਨ ਚਾਰ ਦਿਨ ਬਾਅਦ ਜਦੋਂ ਮੁੰਡੇ ਨੂੰ ਮੇਰੇ ਨਾਲ ਤੋਰਿਆ ਤਾਂ ਪੰਜ ਦਿਨ ਉਸ ਮੁੰਡੇ ਨੇ ਮੇਰੀ ਇਹੋ ਜਿਹੀ ਹਾਲਤ ਕਰਤੀ ਕਿ ਜੋ ਮੈਂ ਪੁਲਿਸ ਥਾਣੇ ਆ ਕੇ ਦੱਸਿਆ ਕਿ ਮੈਂ ਉਹਦੇ ਨਾਲ ਰਹਿਣਾ ਨਹੀਂ ਚਾਹੁੰਦੀ, ਤੁਸੀਂ ਪਲੀਜ਼ ਪਰਚਾ ਕਰੋ ਇਹਦੇ 'ਤੇ। ਉਹਨੇ ਮੈਨੂੰ ਇੰਨਾ ਕੁ ਹਰੈਸ਼ ਕੀਤਾ ਮਾਰ ਕੁੱਟ ਕੇ। ਉਹਨੂੰ ਜਦ ਮੈਂ ਨਹੀਂ ਮਨਾ ਕੀਤਾ, ਉਹਨੇ ਮੇਰੀ ਅਸ਼ਲੀਲ ਵੀਡੀਓ ਜਿਹੜੀ ਬਣਾਈ ਸੀ ਸਤਾਈ ਤਰੀਕ ਨੂੰ ਜਦ ਮੈਂ ਮਿਲੀ ਸੀ ਕੈਮਰਨ ਹੋਟਲ 'ਚ, ਉਹਨੇ ਮੇਰੀ ਵੀਡੀਓ ਵਾਇਰਲ ਕਰ ਦਿੱਤੀ। ਦਸ ਵਜੇ ਤੋਂ ਲੈ ਕੇ ਚਾਰ ਵਜੇ, ਪੰਜ ਵਜੇ, ਦਸ ਵਜੇ, ਰਾਤ ਦੇ ਬਾਰਾਂ ਵਜੇ ਤੱਕ ਮੈਨੂੰ ਪਹਿਲੇ ਪੀਜੀ ਤੋਰਿਆ ਜਾਂਦਾ, ਫਿਰ ਮੇਰੇ ਬਿਆਨ ਲਿਖੇ ਜਾਂਦੇ ਆ, ਫਿਰ ਮੈਨੂੰ ਬਾਰਾਂ ਬਾਰਾਂ ਇੱਕ ਵਜੇ ਤੱਕ ਥਾਣੇ ਬਿਠਾ ਕੇ ਰੱਖਿਆ ਜਾਂਦਾ ਰਾਤ ਦੇ। ਮੈਂ ਟੋਟਲ ਹਰੈਸ਼ ਹੋ ਚੁੱਕੀ ਹਾਂ, ਪਰ ਮੇਰੀ ਕਾਰਵਾਈ ਕੋਈ ਨਹੀਂ ਹੋ ਰਹੀ।
ਮੋਹਾਲੀ ਦੇ Kharar 'ਚ ਇੱਕ ਅਜੀਬ ਹਰਕਤ ਸਾਹਮਣੇ ਆਈ। ਇੱਕ ਨੌਜਵਾਨ ਵੱਲੋਂ ਵਿਆਹ ਦਾ ਲਾਰਾ ਲਾ ਕੇ ਇੱਕ ਲੜਕੀ ਦੇ ਨਾਲ ਸਰੀਰਕ ਸੰਬੰਧ ਬਣਾਏ ਗਏ, ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਕਰ ਦਿੱਤੀ ਗਈ। ਤਾਂ ਹੁਣ ਐਫ ਆਈ ਆਰ ਦਰਜ ਹੋ ਚੁੱਕੀ ਹੈ, ਪਰ Kharar ਪੁਲਿਸ ਵੱਲੋਂ ਕਿਸੇ ਤਰੀਕੇ ਦੇ ਨਾਲ ਐਕਸ਼ਨ ਨਹੀਂ ਲਿਆ ਜਾਂਦਾ, ਇਹ ਇਲਜ਼ਾਮ ਲਗਾ ਰਹੇ ਆ। ਤਾਂ ਸਾਡੇ ਨਾਲ ਨਹੀਂ ਗੱਲਬਾਤ ਕਰਕੇ, ਮੈਮ ਸਭ ਤੋਂ ਪਹਿਲਾਂ ਤੁਹਾਡਾ ਕੀ ਨਾਮ ਹੈ ਔਰ ਮੈਟਰ ਕੀ ਸੀਗਾ ਪੂਰਾ?
ਸਰ ਮੇਰਾ ਨਾਮ Mandeep Kaur ਹੈ, ਠੀਕ ਹੈ। ਮੈਨੂੰ ਇੰਟਰਨੈਟ ਦੇ ਥਰੂ ਇੰਸਟਾਗ੍ਰਾਮ 'ਤੇ ਕਮਲਪ੍ਰੀਤ ਸਿੰਘ ਢਿੱਲੋਂ ਮਿਲਿਆ ਸੀ, ਠੀਕ ਹੈ, ਜਿਸ ਦੀ ਮੇਰੇ ਨਾਲ ਫਸਟ ਮੁਲਾਕਾਤ ਤੇਈ ਜੂਨ ਨੂੰ ਹੋਈ ਸੀਗੀ, ਜਿਸ ਨੇ ਮੈਨੂੰ ਮੁਲਾਕਾਤ 'ਤੇ ਹੀ ਕਹਿ ਦਿੱਤਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਮੈਂ ਕੋਈ ਲਿਵਿੰਗ 'ਚ ਨਹੀਂ ਰਹਿੰਦਾ, ਮੈਂ ਕੋਈ ਰਿਲੇਸ਼ਨ 'ਚ ਨਹੀਂ ਰਹਿੰਦਾ, ਮੈਂ ਸਿੱਧਾ ਵਿਆਹ ਹੀ ਕਰਾਉਣਾ। ਜੋ ਉਸਦੇ ਹਾਲਾਤ ਦੇਖ ਕੇ ਮੈਂ ਉਹਨੂੰ ਮਨਾ ਕਰ ਦਿੱਤਾ ਸੀ ਕਿ ਮੈਂ ਤੇਰੇ ਨਾਲ ਇੱਕਦਮ ਰੈਡੀ ਨਹੀਂ ਹੋ ਸਕਦੀ, ਮੈਂ ਆਪਦੇ ਘਰੇ ਗੱਲ ਕਰਨੀ ਆ ਜਾਂ ਕੁਝ ਵੀ ਲਾ ਲਓ। ਜਦ ਮੈਂ ਆਪਦੇ ਘਰੇ ਗੱਲ ਕੀਤੀ, ਮੇਰੀ ਫੈਮਿਲੀ ਨੇ ਮਨਾ ਕਰਤਾ ਕਿ ਅਸੀਂ ਚੰਡੀਗੜ੍ਹ ਦੇ ਮੁੰਡੇ ਨਾਲ ਵਿਆਹ ਨਹੀਂ ਹੋਣ ਦੇਣਾ, ਕਿਉਂਕਿ ਸਾਨੂੰ ਨਹੀਂ ਪਤਾ ਉਹ ਨਸ਼ੇ ਕਰਦਾ, ਉਹ ਕਿਹਦੀ ਫੈਮਿਲੀ ਤੋਂ ਬਿਲੋਂਗ ਕਰਦਾ, ਅਸੀਂ ਮਤਲਬ ਨਹੀਂ ਹੈਗੇ ਤੇਰੇ ਹੱਕ 'ਚ।
ਤੇ ਜਦ ਮੈਂ ਮੁੰਡੇ ਨੂੰ ਦੱਸਿਆ, ਕਹਿੰਦਾ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਕੋਰਟ ਮੈਰਿਜ ਕਰਾਵਾਂਗਾ, ਤੂੰ ਸਤਾਈ ਤਰੀਕ ਨੂੰ ਆ, ਆਪਾਂ ਬਹਿ ਕੇ ਗੱਲ ਕਰਦੇ ਹਾਂ, ਠੀਕ ਹੈ। ਮੈਂ ਤੈਨੂੰ ਆਪਦੀ ਮਾਂ ਨਾਲ ਵੀ ਮਿਲਾਉਣਾ, ਆਪਦੇ ਘਰਦਿਆਂ ਨਾਲ ਵੀ ਮਿਲਾਉਣਾ, ਠੀਕ ਹੈ। ਜਿਸ ਤੇ ਕਿ ਮੇਰੀ ਭੈਣ ਆ ਜਿਹੜੀ, ਉਹ ਆਸਟ੍ਰੇਲੀਆ ਗਈ ਹੋਈ ਆ। ਚਲੋ ਸਰ, ਮੈਂ ਸਤਾਈ ਤਰੀਕ ਨੂੰ ਇਹਨੂੰ ਮਿਲਣ ਵੀ ਆ ਗਈ, ਠੀਕ ਹੈ, ਇਹਨੂੰ, ਬਟ ਮੈਂ ਵਿਆਹ ਲਈ ਮਨਾ ਕਰਦੀ ਰਹੀ, ਠੀਕ ਹੈ। ਇਹਦੀ ਮਾਂ ਕਹਿੰਦੀ ਕਿ ਤੁਸੀਂ ਦਸ ਪੰਦਰਾਂ ਦਿਨ ਰੁਕ ਜਾਓ, ਮਹੀਨਾ ਰੁਕ ਜਾਓ, ਅਸੀਂ ਤਾਂ ਮੈਂ ਆਪਦੇ ਘਰੇ ਗੱਲ ਕਰਕੇ ਇਹਦੇ ਫੈਮਿਲੀ ਕੁੜੀ ਦੀ ਮਿਲ ਕੇ, ਠੀਕ ਹੈ, ਉਸ ਤੋਂ ਬਾਅਦ ਆਪਾਂ ਧੂਮ-ਧਾਮ ਨਾਲ ਵਿਆਹ ਕਰਾਂਗੇ। ਮੁੰਡੇ ਦੇ ਕਹਿਣ ਤੇ ਸਰ ਇਹਦੇ ਨਾਲ ਮੈਂ ਕੋਰਟ ਮੈਰਿਜ ਲਈ ਰੈਡੀ ਹੋ ਗਈ, ਜਿਹੜਾ ਕਿ ਇਹਨੇ ਮੈਨੂੰ ਸਤਾਈ ਅਠਾਈ ਤਿੰਨ ਦਿਨ ਹੋਟਲ 'ਚ ਕੈਮਰੋਨ ਅੱਸੀ ਸੈਕਟਰ ਬੁਲਾ ਕੇ ਉੱਥੇ ਮੈਨੂੰ ਰੱਖਿਆ। ਮੇਰੇ ਨਾਲ ਕੋਰਟ ਮੈਰਿਜ ਦੇ ਥਰੂ ਇਹਨੇ ਮੈਨ- ਮੇਰੇ ਤੋਂ ਚਾਲੀ ਹਜ਼ਾਰ ਰੁਪਏ ਵੀ ਲਿੱਤੇ, ਪਰ ਇਹਨੇ ਕੋਰਟ ਮੈਰਿਜ ਨਹੀਂ ਕਰਵਾਈ। ਇਹਨੇ ਸਿਰਫ ਗੁਰਦੁਆਰੇ 'ਚ ਮੇਰੇ ਨਾਲ ਲਾਵਾਂ ਲਿੱਤੀਆਂ, ਉੱਥੇ ਮਤਲਬ ਕਿ ਆਪ ਹੱਥੀਂ ਲਿਖਿਆ, ਸਟੈਂਪ ਪੇਪਰ ਲੱਗੀ, ਅੰਗੂਠਾ ਲਾਇਆ, ਸਭ ਕੁਛ ਕੀਤਾ। ਮੈਨੂੰ ਲਾਰਾ ਲਾਉਂਦਾ ਰਿਹਾ ਕਿ ਚਾਰ ਪੰਜ ਦਿਨਾਂ ਬਾਅਦ ਅਸੀਂ ਰਜਿਸਟਰ ਕਰਾਵਾਂਗੇ, ਪ੍ਰੋਟੈਕਸ਼ਨ ਲਵਾਂਗੇ, ਇੱਦਾਂ ਕਰਾਂਗੇ, ਠੀਕ ਹੈ। ਜਦ ਦਸ ਦਿਨਾਂ ਬਾਅਦ ਇਹਦੀ ਮਾਂ ਮੈਨੂੰ ਇਕਾਨਵੇਂ ਸੈਕਟਰ 'ਚ ਲੈ ਕੇ ਗਈ, ਮੈਨੂੰ ਉੱਥੋਂ ਪਤਾ ਲੱਗਾ ਕਿ ਇਹਦੀ ਭੈਣ, ਮਤਲਬ ਜਿਹਦੀ ਨਿਊਜ਼ ਵੀ ਚੰਡੀਗੜ੍ਹ ਨਿਊਜ਼ 'ਚ ਆਈ ਸੀਗੀ, ਕਿ ਉਹਦੀ ਭੈਣ ਚਿੱਟੇ ਦੇ ਕੇਸ 'ਚ ਅੰਦਰ ਆ, ਠੀਕ ਹੈ, ਜਿਹਦੀਆਂ ਤਿੰਨ ਗੱਡੀਆਂ ਬਰਾਮਦ ਹੋਈਆਂ ਸੀ, ਠੀਕ ਹੈ। ਉਸ ਤੋਂ ਬਾਅਦ ਇਹਦੀ ਜਿਹੜੀ ਮਾਂ ਵਾ, ਉਹਨੇ ਵੀ ਦੂਜਾ ਵਿਆਹ ਕਰਾਇਆ ਹੋਇਆ, ਜਿਹੜੀ ਕਿ ਲਿਵਿੰਗ 'ਚ ਰਹਿ ਰਹੀ ਹੈ। ਇਹਨਾਂ ਨੇ ਕੁਝ ਗੱਲਾਂ ਮੈਨੂੰ ਇਹੋ ਜਿਹੀਆਂ ਕਹੀਆਂ ਕਿ ਜੋ ਜੋ ਮੇਰੀ ਮਤਲਬ ਕਿ ਮੈਨੂੰ ਨਹੀਂ ਸਹੀ ਲੱਗੀਆਂ, ਮੈਂ ਇਹਨਾਂ ਨੂੰ ਮਨਾ ਕਰ ਦਿੱਤਾ। ਇਹ ਕਹਿੰਦੇ ਸਾਡੀ ਕੁੜੀ ਚਿੱਟੇ ਦੇ ਕੇਸ 'ਚ ਅੰਦਰ ਆ, ਉਹਨੂੰ ਜ਼ਮਾਨਤ ਵਾਸਤੇ ਨੱਬੇ ਲੱਖ ਪਚਾਨਵੇਂ ਲੱਖ ਚਾਹੀਦਾ, ਸਾਡਾ ਕੁਝ ਲੋਨ ਚੱਲ ਰਿਹਾ ਇੱਦਾਂ ਇੱਦਾਂ। ਮੈਂ ਇਹਨਾਂ ਨੂੰ ਮਨਾ ਕਰ ਦਿੱਤਾ ਕਿ ਮੈਂ ਇਹ ਕੰਮ ਨਹੀਂ ਕਰ ਸਕਦੀ। ਇਹਨਾਂ ਨੇ ਮੇਰੇ ਨਾਲ ਬਹਿਸ ਬਸਾਈ ਕਰਨੀ ਸਟਾਰਟ ਕਰ ਦਿੱਤੀ, ਇਹਨਾਂ ਨੇ ਮੈਨੂੰ ਘਰੋਂ ਬਾਹਰ ਕਰਤਾ। ਅਗਲੇ ਦਿਨ ਇਹਨਾਂ ਨੇ ਮੁੰਡੇ ਨੂੰ ਬੇਦਖਲ ਵੀ ਕਰਤਾ, ਜੋ ਕਿ ਸਰ ਇਹਨਾਂ ਨੇ ਅਖਬਾਰ 'ਚ ਕਢਵਾਇਆ ਐਫੀਡੇਵਿਟ।
ਤੁਹਾਨੂੰ ਘਰੇ ਰੱਖਿਆ ਸੀ? ਆਪਣੇ ਘਰ ਕਿੱਥੇ ਸੀਗਾ ਇਹਨਾਂ ਦਾ, ਜਿੱਥੇ ਘਰ ਤੁਹਾਨੂੰ ਰੱਖਿਆ ਸੀ?
ਸਰ ਇਹਨਾਂ ਨੇ ਮੈਨੂੰ ਦਸ ਨੰਬਰ ਖੂਨੀ ਮਾਜਰੇ ਇਹਨਾਂ ਦਾ ਘਰ ਹੈ। ਇਹ ਬਾਅਦ 'ਚ ਜਿੱਥੇ ਇਕਾਨਵੇਂ ਸੈਕਟਰ ਰਹਿੰਦੇ ਸੀਗੇ, ਇਕਾਨਵੇਂ ਸੈਕਟਰ, ਇਹ ਮੈਨੂੰ ਉੱਥੇ ਲੈ ਕੇ ਆਏ। ਉਹ ਤਿੰਨ ਦਿਨਾਂ 'ਚ ਸਰ ਇਹਨਾਂ ਨੇ ਮੈਨੂੰ ਮਤਲਬ ਕੁਝ ਗੱਲਾਂ ਇਹੋ ਜਿਹੀਆਂ ਕਹੀਆਂ ਜੋ ਕਿ ਮੈਨੂੰ ਨਹੀਂ ਮਤਲਬ ਮੈਨੂੰ ਸੂਟ ਲੱਗੀਆਂ ਕਿ ਇਹ ਟੱਬਰ ਸਾਰਾ ਫਰੋਡੀਏ ਦਾ। ਇਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਅਸੀਂ ਨਕਲੀ ਬਿਆਨੇ ਜਿਹੜੇ ਵੇਚਦੇ ਹਾਂ ਘਰ, ਉਹ ਨਕਲੀ ਬਿਆਨੇ ਬਣਾ ਬਣਾ ਕੇ ਵੇਚਦੇ ਹਾਂ, ਠੀਕ ਹੈ। ਹੁਣ ਸਰ ਮੈਂ ਅੱਜ ਸੜਕ 'ਤੇ ਆਈ ਹੋਈ ਹਾਂ, ਠੀਕ ਹੈ। ਉਸ ਬੰਦੇ ਨੇ ਮੈਨੂੰ ਛੱਡਤਾ, ਮੈਨੂੰ ਬਹੁਤ ਟਾਈਮ ਲੱਗ ਜੂਗਾ ਆਪਣੇ ਆਪ ਨੂੰ ਸੈੱਟ ਕਰਨ ਵਾਸਤੇ, ਠੀਕ ਹੈ। ਨਾ ਮੇਰੀ ਫੈਮਿਲੀ ਬੈਕਗਰਾਊਂਡ ਆ, ਨਾ ਮੇਰਾ ਕੁਛ ਆ, ਹੈ ਨਾ। ਇਹਨਾਂ ਦੇ ਘਰੇ 'ਚ ਥਾਰ, ਕੀ ਕਹਿੰਦੇ ਫੋਕਸਵੈਗਨ ਗੱਡੀ, ਫੋਰਚੂਨਰ ਗੱਡੀ, ਠੀਕ ਹੈ, ਆਡੀ ਗੱਡੀ ਤੱਕ ਖੜੀ ਆ। I don't know, ਮੈਨੂੰ ਨਹੀਂ ਪਤਾ ਕਿੱਥੋਂ ਆਈ, ਦੋ ਨੰਬਰ ਦਾ ਪੈਸਾ ਕਮਾਉਂਦੇ ਨੇ, ਚਿੱਟੇ ਤੋਂ ਕਮਾਉਂਦੇ ਨੇ, ਕਿੱਥੋਂ ਕਰਦੇ ਨੇ। ਪਰ ਜੋ ਹਾਲਾਤ ਮੈਂ ਇਹਨਾਂ ਦੇ ਘਰ 'ਚ ਜਾ ਕੇ ਦੇਖੀ, ਇੰਨੇ ਮਤਲਬ ਕਿ ਮਤਲਬ ਲਗਜ਼ਰੀ ਲਾਈਫ ਆ ਇਹਨਾਂ ਦੀ, ਹੈ ਨਾ। ਉਹ ਕਿੱਥੋਂ ਆਇਆ ਮੈਨੂੰ ਕੁਛ ਨਹੀਂ ਪਤਾ। ਮੈਨੂੰ ਵਿਆਹ ਤੋਂ ਬਾਅਦ ਹੀ ਪਤਾ ਲੱਗਾ ਕਿ ਮੁੰਡਾ ਮਤਲਬ ਚਿੱਟਾ ਲਾਉਂਦਾ, ਨਸ਼ੇੜੀ ਹੈ ਇੱਕ ਨੰਬਰ ਦਾ। ਉਹਨੇ ਤੇਈ ਜੁਲਾਈ ਤੋਂ ਬਾਅਦ ਮੈਨੂੰ ਮਾਰਨਾ ਪਿੱਟਣਾ ਸਟਾਰਟ ਕੀਤਾ ਆਪਦੀਆਂ ਮਾਂ ਦੀਆਂ ਗੱਲਾਂ 'ਚ ਆ ਕੇ। ਉਹਨਾਂ ਨੇ ਮੇਰੇ ਸਾਹਮਣੇ ਉਹਨੂੰ ਬੇਦਖਲ ਤਾਂ ਕਰਤਾ ਸੀ, ਪਰ ਰੋਜ਼ਾਨਾ ਉਹਦੇ ਨਾਲ ਗੱਲ ਕਰਦੇ ਸੀ ਕਿ ਤੈਂ ਕੁੜੀ ਨੂੰ ਛੱਡ ਦੇ। ਉਹਨੇ ਮੈਨੂੰ ਇੰਨਾ ਕੁ ਹਰੈਸ਼ ਕੀਤਾ ਮਾਰ ਕੁੱਟ ਕੇ ਉਹਨੂੰ। ਜਦ ਮੈਂ ਨਹੀਂ ਮਨਾ ਕੀਤਾ, ਉਹਨੇ ਮੇਰੀ ਅਸ਼ਲੀਲ ਵੀਡੀਓ ਜਿਹੜੀ ਬਣਾਈ ਸੀ ਸਤਾਈ ਤਰੀਕ ਨੂੰ ਜਦ ਮੈਂ ਮਿਲੀ ਸੀ ਕੈਮਰੋਨ ਹੋਟਲ 'ਚ, ਉਹਨੇ ਮੇਰੀ ਵੀਡੀਓ ਵਾਇਰਲ ਕਰ ਦਿੱਤੀ, ਠੀਕ ਹੈ। ਜਦ ਮੈਂ ਇਹ ਗੱਲਾਂ ਪੁਲਿਸ ਨੂੰ ਜਾ ਕੇ ਦੱਸੀਆਂ, ਇਹ ਪੰਦਰਾਂ ਤਿੰਨ ਚਾਰ ਦਿਨਾਂ ਵਾਸਤੇ ਭੱਜ ਗਿਆ ਸੀ ਘਰੋਂ। ਮੈਂ ਸਿਟੀ Kharar ਥਾਣੇ 'ਚ ਰਿਪੋਰਟ ਦਿੱਤੀ ਸੀਗੀ ਕਿ ਸਰ ਮੇਰਾ ਘਰ ਵਾਲਾ ਲੱਭਦਾ ਨਹੀਂ ਪਿਆ, ਮੈਨੂੰ ਉਹਨੂੰ ਲੱਭ ਕੇ ਦਿਓ ਨਾ। ਤਿੰਨ ਚਾਰ ਦਿਨ ਬਾਅਦ ਜਦੋਂ ਮੁੰਡੇ ਨੂੰ ਮੇਰੇ ਨਾਲ ਤੋਰਿਆ ਤਾਂ ਪੰਜ ਦਿਨ ਉਸ ਮੁੰਡੇ ਨੇ ਮੇਰੀ ਇਹੋ ਜਿਹੀ ਹਾਲਤ ਕਰਤੀ ਕਿ ਜੋ ਮੈਂ ਪੁਲਿਸ ਥਾਣੇ ਆ ਕੇ ਦੱਸਿਆ ਕਿ ਮੈਂ ਉਹਦੇ ਨਾਲ ਰਹਿਣਾ ਨਹੀਂ ਚਾਹੁੰਦੀ, ਤੁਸੀਂ ਪਲੀਜ਼ ਪਰਚਾ ਕਰੋ ਇਹਦੇ 'ਤੇ। ਮੇਰੀ ਐਮ ਐਲ ਆਰ ਵੀ ਹੋ ਚੁੱਕੀ ਆ, ਜਿਹੜੀ ਕਿ ਪੁਲਿਸ ਵਾਲਿਆਂ ਕੋਲ ਪਈ ਆ। ਮੇਰੇ ਵਿਆਹ ਦੀ report, F I R the copy sir ਮੈਂ ਤੁਹਾਨੂੰ ਦਿੱਤੀ ਹੋਈ ਆ, ਠੀਕ ਹੈ, ਜਿਸ 'ਤੇ ਕੋਈ ਵੀ ਕਾਰਵਾਈ ਨਹੀਂ ਕਰ ਰਹੇ।
ਇਕੱਲੇ ਹੀ ਤੁਰੇ ਫਿਰਦੇ ਹੋ, ਪਰਿਵਾਰਕ ਮੈਂਬਰ ਕਿੱਥੇ ਆ ਤੁਹਾਡੇ? ਕੋਈ ਨਾਲ ਨਹੀਂ ਆ ਰਿਹਾ ਹੁਣ?
ਨਹੀਂ, ਕੋਈ ਵੀ ਨਹੀਂ ਹੈਗਾ ਸਰ ਇਸ ਟਾਈਮ ਮੇਰੇ ਨਾਲ, ਕਿਉਂਕਿ ਇਸ ਪਹਿਲੇ ਹੀ ਮੇਰੇ ਘਰ ਦੇ ਅਗੇਂਸਟ ਸੀਗੇ। ਮੇਰੇ ਮਦਰ ਵੀ ਨਹੀਂ ਹੈਗੇ, ਮੇਰੇ ਮੇਰੀ ਮੇਰੀ ਫੈਮਿਲੀ 'ਚ ਮੇਰੀ ਭੈਣ ਵੀ ਨਹੀਂ ਹੈਗੀ ਜਿੰਨਾ ਕਿ ਮੈਂ ਆਪਣਾ ਦੁੱਖ ਸੁੱਖ ਸਾਂਝਾ ਕਰ ਸਕਾਂ। ਅੱਜ ਮੈਂ ਇਸ ਮੋੜ 'ਤੇ ਖੜ੍ਹੀ ਹਾਂ ਕਿ ਮੈਨੂੰ ਇਹ ਨਹੀਂ ਸਮਝ ਆ ਰਿਹਾ ਮੈਂ ਸੁਸਾਈਡ ਕਰਾਂ, ਕੀ ਕਰਾਂ, ਮੈਨੂੰ ਕੁਛ ਸਮਝ ਨਹੀਂ ਆ ਰਿਹਾ। ਮੈਂ ਥਾਣੇ ਦੇ ਅੱਜ ਤੱਕ ਕੋਈ ਧੱਕੇ ਨਹੀਂ ਸੀ ਖਾਧੇ।
ਪੁਲਿਸ ਨੂੰ ਤੁਸੀਂ ਉਸ ਕੋਈ ਨਸ਼ੀਲੀ ਚੀਜ਼ ਦਿੱਤੀ ਸੀ ਉਸ ਸਮੇਂ, ਕੁਝ ਇਸ ਤਰੀਕੇ ਦਾ, ਜਦੋਂ ਵੀਡੀਓ ਬਣਾਈ ਗਈ ਜਾਂ ਕਿਵੇਂ?
ਹਾਂਜੀ ਸਰ, ਉਸ ਟਾਈਮ ਮਤਲਬ ਥੋੜ੍ਹਾ ਜਿਹਾ ਇਹਨੇ ਮੈਨੂੰ ਇਹ ਕਿਹਾ ਸੀਗਾ ਕਿ ਮੈਂ ਤੈਨੂੰ ਕੋਲਡ ਡਰਿੰਕ ਪੀ ਲਾ ਜਾਂ ਕੁਝ ਪੀ ਲਾ, ਉਹ ਪੀਤੀ ਸੀ ਮੈਂ, ਪਰ ਮੈਨੂੰ ਇਸ ਚੀਜ਼ ਦਾ ਬਿਲਕੁਲ ਨਹੀਂ ਅੰਦਾਜ਼ਾ ਸੀ ਕਿ ਇਹ ਬੰਦੇ ਨੇ ਮੇਰੀ ਅਸ਼ਲੀਲ ਵੀਡੀਓ ਬਣਾ ਕੇ ਕਦੀ ਲੀਕ ਕਰੂਗਾ। ਕਿਉਂਕਿ ਸਰ ਤੁਸੀਂ ਆਪ ਸਿਆਣੇ, ਅਗਰ ਇਹ ਬੰਦੇ ਨੇ ਮੇਰੇ ਨਾਲ ਵਿਆਹ ਕਰਾਇਆ, ਦਿਲੋਂ ਮੈਨੂੰ ਆਪਦੀ ਘਰ ਵਾਲੀ ਮੰਨਿਆ ਹੁੰਦਾ, ਤੇ ਮੇਰੀ ਇਹੋ ਜਿਹੀ ਚੀਜ਼ ਬਣਾਉਂਦਾ ਹੀ ਕਿਉਂ? ਅਗਰ ਬਣਾ ਹੀ ਲਿੱਤੀ ਸੀ ਫਿਰ ਲੀਕ ਕਿਉਂ ਕਰਦਾ? ਅੱਜ ਉਹੀ ਬੰਦਾ ਮੈਨੂੰ ਛੱਡ ਕੇ ਚਲਾ ਗਿਆ, ਚਾਰ ਮਹੀਨੇ ਯੂਜ਼ ਕਰਕੇ, ਮੇਰਾ ਪੈਸਾ ਖਾ ਕੇ, ਮੇਰੀ ਇੱਜ਼ਤ ਨਿਲਾਮ ਕਰਕੇ। ਉਹਨੇ ਤਾਂ ਕਦੀ ਘਰ ਵਾਲੀ ਸਮਝਿਆ ਨਹੀਂ ਨਾ ਮੈਨੂੰ।
ਮਿਤੀ ਤੇਈ ਅਗਸਤ ਨੂੰ ਅ, ਇੱਕ ਥਾਣਾ ਸਿਟੀ Kharar ਵਿਖੇ ਇੱਕ ਲੇਡੀ ਵੱਲੋਂ ਕੰਪਲੇਂਟ ਦਿੱਤੀ ਗਈ ਸੀ ਕਿ ਉਸ ਦਾ ਹਸਬੈਂਡ ਕਮਲਪ੍ਰੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਆ, ਉਹ ਲਾਪਤਾ ਹੈ ਤੇ ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਪੁਲਿਸ ਟੀਮ ਨੇ ਉਸ ਨੂੰ ਟਰੇਸ ਕਰਕੇ ਤੇ ਇਹਨਾਂ ਦੋਨਾਂ ਨੇ ਆਪਸ ਵਿੱਚ ਫਿਰ ਇੱਕ ਆਪਸੀ ਰਾਜੀਨਾਮਾ ਕਰ ਲਿਆ ਸੀ, ਜਿਸ ਦੇ ਬੇਸਿਸ ਤੇ ਇਨ- ਇਹਨਾਂ ਨੇ ਆਪਣੀ ਕੰਪਲੇਂਟ ਜਿਹੜੀ ਹੈ ਕਲੋਜ਼ ਕਰਵਾ ਲਈ ਸੀ। ਉਸ ਤੋਂ ਬਾਅਦ ਮਿਤੀ ਛੇ ਸਤੰਬਰ ਨੂੰ ਇਸ ਲੇਡੀ ਨੇ ਦੁਬਾਰਾ ਇੱਕ ਕੰਪਲੇਂਟ ਦਿੱਤੀ ਤੇ ਇੱਕ ਐਮਐਲਆਰ ਵੀ ਥਾਣੇ ਮੌਸੂਲ ਹੋਈ, ਜਿਸ ਵਿੱਚ ਕੁਝ ਇੰਜਰੀਜ਼ ਰਿਪੋਰਟ ਸੀ ਤੇ ਇਸ ਨੇ ਆਪਣੀ ਕੰਪਲੇਂਟ ਵਿੱਚ ਲਿਖਾਇਆ, ਆਪਣੇ ਬਿਆਨ ਵਿੱਚ ਲਿਖਾਇਆ ਕਿ ਇਸ ਦੇ ਹਸਬੈਂਡ ਨੇ ਇਸ ਨੂੰ ਸੈਕਸ਼ੂਅਲੀ ਅਸੌਲਟ ਕੀਤਾ ਅਤੇ ਨਾਲ ਹੀ ਇਹਦੀ ਇੱਕ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ, ਜਿਸ ਦੇ ਬੇਸਿਸ ਤੇ ਥਾਣਾ ਸਿਟੀ Kharar ਵਿਖੇ ਮੁਕੱਦਮਾ ਨੰਬਰ ਤਿੰਨ ਸੌ ਚੌਂਤੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਸਤਾਈ ਦੋ, ਤਿੰਨ ਸੌ ਇਕਵੰਜਾ ਦੋ, ਉਨਾਸੀ ਬੀਐਨਐਸ ਤੇ ਸਤਾਹਠ IT act ਮੁਕੱਦਮਾ ਦਰਜ ਰਜਿਸਟਰ ਕਰਕੇ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਮੁਕੱਦਮੇ ਦੀ ਜਿਹੜੀ ਤਫਤੀਸ਼ ਹੈ, ਇਹ ਨਿਰਪੱਖ ਤਰੀਕੇ ਨਾਲ ਸਾਰੇ ਪਹਿਲੂਆਂ ਦੀ ਜਿਹੜੀ ਜਾਂਚ ਚੱਲ ਰਹੀ ਹੈ।
ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, Mohali.